ਮੈਂ ਇਸ ਮੌਕੇ ਤੇ ਅੱਜ ਇਹ ਵੀ ਵਿਸ਼ੇਸ਼ ਵਿਸ਼ੇਸ਼ ਤੌਰ ਤੇ ਇੱਥੇ ਇਸ ਮੰਚ ਤੋਂ ਅਸੀਂ ਸੰਬੋਧਨ ਕਰਨਾ ਚਾਹੁੰਦੇ ਹਾਂ ਕਿ ਕਿਹੜੀ ਪੰਚਾਇਤ ਨੂੰ ਕਿੰਨੇ ਕਿੰਨੇ ਪੈਸੇ ਮਿਲੇ ਨੇ, ਤਾਂ ਜੋ ਇੱਕ ਮੁੱਖ ਮੰਤਰੀ ਸਾਹਿਬ ਹਮੇਸ਼ਾ ਇੱਕ ਗੱਲ ਕਰਦੇ ਆ ਮੰਚ ਤੋਂ ਕਿ ਜੋ ਅਸੀਂ ਕੰਮ ਕਰਦੇ ਆ ਪਾਰਦਰਸ਼ਤਾ ਦੇ ਨਾਲ ਕਰਦੇ ਆ ਤੇ ਉਹਦੇ ਵਿੱਚ ਕੋਈ ਰੰਗ ਭੇਦ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵਖਰੇਵਾ ਨਹੀਂ ਹੈਗਾ। ਸੋ ਮੈਂ ਦੱਸਣਾ ਚਾਹੁੰਦਾ ਕਿ ਅੱਜ ਦੇ ਇਸ ਸਮਾਗਮ ਦੇ ਵਿੱਚ ਸਾਡੇ ਕੋਲੇ ਕੌਲਸੇੜੀ ਪਿੰਡ ਨੂੰ ਚੌਂਤੀ ਲੱਖ ਬਾਨਵੇਂ ਹਜ਼ਾਰ, ਧੂਰਾ ਪਿੰਡ ਨੂੰ ਸਤਾਰਾਂ ਲੱਖ, ਹਰਚੰਦਪੁਰ ਨੂੰ ਛੱਤੀ ਲੱਖ, ਮੀਰਹੇੜੀ ਨੂੰ ਤੇਈ ਪੁਆਇੰਟ ਪੰਜਾਹ ਲੱਖ, ਧਾਂਦਰਾ ਨੂੰ ਛੱਬੀ ਪੁਆਇੰਟ ਚੁਰੰਜਾ ਲੱਖ, ਦੋਲਾ ਨੂੰ ਉਨੱਤੀ ਲੱਖ, ਪਸੌੜ ਨੂੰ ਪੈਂਹਠ ਲੱਖ, ਬੇਲੇਵਾਲ ਨੂੰ ਤੇਈ ਲੱਖ, ਜੈਨਪੁਰ ਨੂੰ ਵੀਹ ਲੱਖ, ਬਨਭੌਰੀ ਨੂੰ ਉਨੱਤੀ ਲੱਖ, ਕਾਂਜਲੀ ਨੂੰ ਪੈਂਤੀ ਲੱਖ ਸੱਤਰ ਹਜ਼ਾਰ, ਹਸਨਪੁਰ ਨੂੰ ਬੱਤੀ ਪੁਆਇੰਟ ਛਿਆਹਠ ਲੱਖ, ਲੋਹਾਰ ਮਾਜਰਾ ਨੂੰ ਅਠੱਤੀ ਲੱਖ, ਰੁਲਦੂ ਸਿੰਘ ਵਾਲਾ ਨੂੰ ਇਕਤਾਲੀ ਪੁਆਇੰਟ ਵੀਹ ਲੱਖ, ਬੱਲਮਗੜ੍ਹ ਨੂੰ ਉੱਨੀ ਪੁਆਇੰਟ ਇੱਕੀ ਲੱਖ, ਦੌਲਤਪੁਰ ਨੂੰ ਇਕੱਤੀ ਪੁਆਇੰਟ ਪੈਂਤੀ ਲੱਖ, ਕਹੇਰੂ ਨੂੰ ਪੱਚੀ ਪੁਆਇੰਟ ਦਸ ਲੱਖ, ਜਹਾਂਗੀਰ ਨੂੰ ਅਠੱਤੀ ਪੁਆਇੰਟ ਪਚਵੰਜਾ ਲੱਖ, ਭਲਵਾਨ ਨੂੰ ਪੰਦਰਾਂ ਲੱਖ, ਬੇਨੜਾ ਨੂੰ ਬਵੰਜਾ ਲੱਖ, ਬਟੂਹਾ ਨੂੰ ਬਾਹਠ ਪੁਆਇੰਟ ਤੀਹ ਲੱਖ, ਨੱਤ ਨੂੰ ਅਠਾਹਠ ਪੁਆਇੰਟ ਬਿਆਲੀ ਲੱਖ, ਜੱਤੀ ਮਾਜਰਾ ਨੂੰ ਪੱਚੀ ਪੁਆਇੰਟ ਅੱਸੀ ਲੱਖ, ਕੱਕੜਵਾਲ ਨੂੰ ਪੰਜਾਹ ਸਾਢੇ ਪੰਜਾਹ ਲੱਖ, ਸਮੁੰਦਗੜ੍ਹ ਨੂੰ ਪੱਚੀ ਪੁਆਇੰਟ ਪਝੱਤਰ ਲੱਖ, ਕੰਧਾਰਗੜ੍ਹ ਨੂੰ ਸੈਂਤੀ ਪੁਆਇੰਟ ਪਚਾਨਵੇਂ ਲੱਖ, ਧੂਰੀ ਪਿੰਡ ਨੂੰ ਬਵੰਜਾ ਲੱਖ, ਮਨਵਾਲਾ ਨੂੰ ਪੱਚੀ ਲੱਖ, ਭੁੱਲਰਹੇੜੀ ਨੂੰ ਪੰਦਰਾਂ ਲੱਖ, ਬੁਰਜ ਸੇਧਾ ਨੂੰ ਤੀਹ ਲੱਖ, ਪੁੰਨਾਵਾਲ ਨੂੰ ਛੱਤੀ ਪੁਆਇੰਟ ਅਠਾਈ ਲੱਖ, ਪੇਦਨੀ ਕਲਾ ਨੂੰ ਪੈਂਤੀ ਲੱਖ, ਭੋਜੋਵਾਲੀ ਨੂੰ ਬੱਤੀ ਪੁਆਇੰਟ ਪੰਜਾਹ ਲੱਖ, ਬੁਗਰਾ ਨੂੰ ਪੱਚੀ ਲੱਖ, ਬਦਲਵੱਡ ਨੂੰ ਦਸ ਲੱਖ, ਬੱਬਨਪੁਰ ਨੂੰ ਛੱਬੀ ਪੁਆਇੰਟ ਅੱਸੀ ਲੱਖ, ਇਸੇ ਤਰ੍ਹਾਂ ਬਰਡਵਾਲ ਬੜਾਬਾਸ ਨੂੰ ਅਠੱਤੀ ਪੁਆਇੰਟ ਇਕਤਾਲੀ ਲੱਖ, ਬੰਗਾਵਾਲੀ ਨੂੰ ਚੌਵੀ ਪੁਆਇੰਟ ਨੜਿੰਨਵੇਂ ਲੱਖ, ਮਾਨਾ ਨੂੰ ਸੈਂਤੀ ਲੱਖ, ਈਸੀ ਨੂੰ ਵੀਹ ਲੱਖ, ਈਸੜਾ ਨੂੰ ਵੀਹ ਲੱਖ, ਖੇੜੀ ਜੱਟਾਂ ਨੂੰ ਪੈਂਤੀ ਲੱਖ, ਢਢੋਗਲ ਨੂੰ ਅਠੱਤੀ ਲੱਖ, ਬੁਰਜ ਗੋਰਾ ਨੂੰ ਵੀਹ ਲੱਖ, ਚੀਮਾ ਪਿੰਡ ਨੂੰ ਚਾਲੀ ਲੱਖ, ਬਮਾਲ ਨੂੰ ਛੱਤੀ ਪੁਆਇੰਟ ਇਕਵੰਜਾ ਲੱਖ, ਸ਼ੇਰਪੁਰ ਸੋਢੀਆਂ ਨੂੰ ਪੰਦਰਾਂ ਲੱਖ, ਮੀਮਸਾ ਪਿੰਡ ਨੂੰ ਪੰਜਾਹ ਲੱਖ, ਰਣੀਕੇ ਨੂੰ ਬੱਤੀ ਪੁਆਇੰਟ ਇਕਹੱਤਰ ਲੱਖ, ਰਾਜੋ ਮਾਜਰਾ ਨੂੰ ਇਕਤਾਲੀ ਪੁਆਇੰਟ ਪਝੱਤਰ ਲੱਖ, ਦੁਗਣੀ ਪਿੰਡ ਨੂੰ ਤੀਹ ਪੁਆਇੰਟ ਅਠਵੰਜਾ ਲੱਖ, ਮੱਲੂ ਮਾਜਰਾ ਨੂੰ ਚੌਵੀ ਪੁਆਇੰਟ ਪੰਜਾਹ ਲੱਖ, ਮੂਲੋਵਾਲ ਨੂੰ ਪਚਵੰਜਾ ਲੱਖ, ਅਲਾਲ ਪਿੰਡ ਨੂੰ ਪੈਂਤੀ ਪੁਆਇੰਟ ਪੰਜਾਹ ਲੱਖ, ਘਨੌਰ ਕਲਾਂ ਨੂੰ ਅਠਾਈ ਲੱਖ, ਘਨੌਰ ਖੁਰਦ ਨੂੰ ਚੌਦਾਂ ਲੱਖ, ਰੂੜਗੜ੍ਹ ਨੂੰ ਛਿਆਲੀ ਪੁਆਇੰਟ ਪਚਵੰਜਾ ਲੱਖ, ਕਾਤਰੋਂ ਨੂੰ ਬਿਆਲੀ ਲੱਖ, ਧੰਦੀਵਾਲ ਨੂੰ ਸੱਤਰ ਲੱਖ, ਸੁਲਤਾਨਪੁਰ ਨੂੰ ਉਨਤਾਲੀ ਪੁਆਇੰਟ ਪਝੱਤਰ ਲੱਖ, ਚਾਂਗਲੀ ਨੂੰ ਦਸ ਲੱਖ, ਕੁੰਭੜਵਾਲ ਨੂੰ ਬਵੰਜਾ ਪੁਆਇੰਟ ਅਠੱਤਰ ਲੱਖ, ਕਿਲਾ ਹਕੀਮਾ ਨੂੰ ਚੌਂਤੀ ਲੱਖ, ਬਾਲੀਆਂ ਨੂੰ ਪਚਵੰਜਾ ਲੱਖ, ਰੰਗੀਆਂ ਨੂੰ ਸੱਠ ਪੁਆਇੰਟ ਪੱਚੀ ਲੱਖ, ਘਨੌਰੀ ਕਲਾਂ ਨੂੰ ਪੈਂਤੀ ਲੱਖ, ਫਰਵਾਹੀ ਨੂੰ ਛੱਤੀ ਲੱਖ, ਈਸਾਪੁਰ ਨੂੰ ਪੰਜਾਹ ਲੱਖ, ਕਲੇਰਾ ਨੂੰ ਪੈਂਤੀ ਲੱਖ ਤੇ ਜਖਲਾਂ ਨੂੰ ਬਾਹਠ ਪੁਆਇੰਟ ਦਸ ਲੱਖ। ਇਹ ਸਾਰੀ ਅਮਾਉਂਟ ਆਪਾਂ ਜੋੜੀਏ ਤਾਂ ਇਕੱਤੀ ਕਰੋੜ ਤੀਹ ਲੱਖ ਤੋਂ ਉੱਪਰ ਚਲੀ ਜਾਂਦੀ ਹੈ। ਸੋ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਇੱਕ ਦਿਨ ਦੇ ਵਿੱਚ ਇੱਕ ਛੱਤ ਥੱਲੇ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਨੂੰ ਦੇ ਕੇ ਚੱਲੇ ਨੇ। ਸੋ ਬਹੁਤ ਬਹੁਤ ਧੰਨਵਾਦ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ। ਹੁਣ ਮੈਂ ਇਸੇ ਖੁਸ਼ੀ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸੱਦਾ ਦੇਵਾਂਗਾ ਕਿ ਉਹ ਮੰਚ ਤੇ ਆਉਣ। ਅੱਜ ਦੀ ਜੋ ਇਹਨਾਂ ਦੀ ਇੱਛਾ ਸੀਗੀ ਸੰਗਤ ਨਾਲ ਰੂਬਰੂ ਹੋਣ ਦੀ, ਉਹ ਇਹਨਾਂ ਪੰਚਾਇਤਾਂ ਨਾਲ ਆਪਣੀ ਖੁਸ਼ੀ ਸਾਂਝੀ ਕਰਨ। ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ।
ਬਹੁਤ ਬਹੁਤ ਧੰਨਵਾਦ ਜੀ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਵਧਾਈਆਂ। ਸੱਤਰ ਪਿੰਡਾਂ ਨੂੰ ਅੱਜ ਇਕੱਤੀ ਕਰੋੜ ਤੀਹ ਲੱਖ ਰੁਪਈਆ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਉਹ ਵਿਕਾਸ ਦੇ ਕੰਮਾਂ ਲਈ ਦਿੱਤਾ ਗਿਆ। ਇਹ ਕੋਈ ਅਹਿਸਾਨ ਨਹੀਂ ਕੀਤਾ ਗਿਆ, ਇਹ ਤੁਹਾਡਾ ਪੈਸਾ ਹੈ, ਇਹ ਤੁਹਾਨੂੰ ਵਾਪਸ ਦਿੱਤਾ ਗਿਆ ਟੈਕਸ ਦਾ ਪੈਸਾ, ਤਾਂ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜੋ ਜੋ ਸਮੱਸਿਆਵਾਂ ਨੇ, ਜੋ ਜੋ ਵਿਕਾਸ ਦੇ ਕੰਮ ਨੇ, ਉਹਨਾਂ ਤੇ ਖਰਚ ਸਕੋ। ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਸਾਰਿਆਂ ਨੂੰ, ਜਿੰਨੇ ਵੀ ਚੇਅਰਮੈਨ ਸਾਹਿਬਾਨ, ਜਿੰਨੇ ਵੀ ਸਰਪੰਚ ਸਾਹਿਬਾਨ, ਪਾਰਟੀ ਦੇ ਵਰਕਰ ਸਾਹਿਬਾਨ, ਡੀਸੀ ਸਾਹਿਬਾਨ, ਪ੍ਰਸ਼ਾਸਨ ਸੰਗਰੂਰ ਜ਼ਿਲ੍ਹੇ ਦਾ, ਐਸਐਸਪੀ ਸਾਹਿਬ, ਪੁਲਿਸ ਪ੍ਰਸ਼ਾਸਨ ਸੰਗਰੂਰ ਜ਼ਿਲ੍ਹੇ ਦਾ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਮੈਂ ਕਹਾਂ ਕਿ ਇਸ ਤੋਂ ਪਹਿਲਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ, ਤਾਂ ਪੰਚਾਇਤਾਂ ਨੂੰ ਪੈਸਾ ਮਿਲਦਾ ਹੁੰਦਾ ਸੀ, ਜਿੰਨੇ ਜਿੰਨੇ ਅੱਜ ਮਿਲੇ ਨੇ ਉਹ ਚੋਂ ਇੱਕ ਇੱਕ ਜ਼ੀਰੋ ਕੱਟ ਲਓ। ਜਿੱਥੇ ਪੈਂਤੀ ਲੱਖ ਹੈ, ਉਹਦੇ ਸਾਢੇ ਤਿੰਨ ਲੱਖ, ਕਈਆਂ ਚੋਂ ਤਾਂ ਦੋ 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 ਜ਼ੀਰੋ ਵੀ ਕੱਟਣੀਆਂ ਪੈਣਗੀਆਂ। ਜਿੱਥੇ ਪੰਜਾਹ ਲੱਖ ਹੈ, ਉੱਥੇ ਪੰਜਾਹ ਹਜ਼ਾਰ, ਜਿੱਥੇ ਸੱਤਰ ਲੱਖ ਹੈ, ਉੱਥੇ ਸੱਤਰ ਹਜ਼ਾਰ। ਔਰ ਸੱਤਰ ਹਜ਼ਾਰ ਵੀ ਕਹਿ ਕੇ ਮੁੜ ਕੇ ਵੀਹ ਪੱਚੀ ਹਜ਼ਾਰ ਤਾਂ ਜੁੱਤੀਆਂ ਹੀ ਘਸ ਜਾਂਦੀਆਂ ਸੀ ਉਹਦੇ ਮਗਰ ਫਿਰਦੇ ਫਿਰਦੇ ਵੀ ਚੈੱਕ ਮਿਲੂ ਕਿੱਥੋਂ, ਚੈੱਕ ਦੇਊ ਕੌਣ। ਫਿਰ ਜੇ ਕੋਈ ਚੈੱਕ ਵਾਲਾ ਥਿਆ ਵੀ ਜਾਂਦਾ ਤਾਂ ਉਹ ਆਪਦਾ ਹਿੱਸਾ ਮੰਗਦਾ ਸੀ ਵੀ ਦੁਆ ਤਾਂ ਦੇਵਾਂਗੇ, ਇੰਨੇ ਹਿੱਸੇ ਵਿੱਚੋਂ ਮੇਰਾ ਕਮਿਸ਼ਨ ਆਊਗਾ। ਤੇ ਪਿੰਡ ਦੇ ਲੋਕ ਸਰਪੰਚ ਨੂੰ ਮਿਹਣਾ ਦੇਈ ਜਾਂਦੇ ਸੀ ਕਿ ਇੰਨੇ ਲੱਖ ਕਹਿ ਕੇ ਗਏ ਸੀ, ਲੱਗਿਆ ਤਾਂ ਹੈ ਨਹੀਂ ਕਿਤੇ, ਖਾ ਗਏ ਤੁਸੀਂ, ਖਾ ਗਏ ਤੁਸੀਂ, ਕਹਿਣਾ ਹੀ ਸੌਖਾ ਹੈ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਸਾਰੀਆਂ ਭੈਣਾਂ, ਮਾਵਾਂ ਸਰਪੰਚ ਨੇ ਔਰ ਮੈਨੂੰ ਇਹ ਕਹਿ ਕੇ ਗਈਆਂ ਨੇ, ਪੁੱਤ ਪਿੰਡ ਵੱਲੋਂ ਅਸੀਂ ਕਮੀ ਨਹੀਂ ਰੱਖਣੀ ਕੋਈ ਕੰਮਾਂ 'ਚ, ਬਸ ਤੁਹਾਡੇ ਵੱਲੋਂ ਕਮੀ ਨਾ ਹੋਵੇ। ਮੈਂ ਯਕੀਨ ਦਿਵਾਉਣਾ, ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ। ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ, ਉਹ ਪਿੰਡ 'ਚ ਬਣਾਓ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।